ਬਾਬੇ ਡੇਕਾਂ ਵਾਲੇ ਦੀ ਜੈ, ਬਾਬੇ ਮੁੰਦਰਾਂ ਵਾਲੇ ਦੀ ਜੈ, ਬਾਬੇ ਖੰਬੜਦਾਸ ਦੀ ਜੈ, ਬਾਬੇ ਡੇਕਾਂ ਵਾਲੇ ਦੀ ਜੈ, ਬਾਬੇ ਡੇਕਾਂ ਵਾਲੇ ਦੀ ਜੈ, ਬਾਬੇ ਮੁੰਦਰਾਂ ਵਾਲੇ ਦੀ ਜੈ, ਬਾਬੇ ਖੰਬੜਦਾਸ ਦੀ ਜੈ, ਬਾਬੇ ਡੇਕਾਂ ਵਾਲੇ ਦੀ ਜੈ, ਬਾਬੇ ਮੁੰਦਰਾਂ ਵਾਲੇ ਦੀ ਜੈ, ਬਾਬੇ ਖੰਬੜਦਾਸ ਦੀ ਜੈ।
ਬਾਬਾ ਖੰਬੜਦਾਸ ਜੀ ਆਏ, ਸਾਰੇ ਭੂਤ ਪਰੇਤ ਭਜਾਏ। ਖੰਬੜਦਾਸ ਜੀ ਆਏ, ਸਾਰੇ ਭੂਤ ਪਰੇਤ ਭਜਾਏ। ਬਾਬਾ ਖੰਬੜਦਾਸ ਜੀ ਆਏ, ਸਾਰੇ ਭੂਤ ਪਰੇਤ ਭਜਾਏ।
ਖੰਬੜਦਾਸ ਜੀ ਆਏ, ਸਾਰੇ ਭੂਤ ਪਰੇਤ ਭਜਾਏ।
ਬੱਚਿਓ ਹੁਣ ਨਾ ਪਾਓ ਰੌਲਾ, ਖੰਭਾਂ ਨਾਲ ਬਾਬਾ ਪਾਊ ਥੌਲਾ। ਬਾਬੇ ਨੇ ਸਵਰਗ ਦਿਖਾਏ, ਬਾਬਾ ਖੰਬੜਦਾਸ ਜੀ ਆਏ।
ਬਾਬੇ ਨੇ ਸਵਰਗ ਦਿਖਾਏ, ਬਾਬਾ ਖੰਬੜਦਾਸ ਜੀ ਆਏ।
ਬਾਬੇ ਨੇ ਭੂਤ ਭਜਾਏ, ਬਾਬਾ ਖੰਬੜਦਾਸ ਜੀ ਆਏ।
ਬਾਬੇ ਨੇ ਭੂਤ ਭਜਾਏ, ਬਾਬਾ ਖੰਬੜਦਾਸ ਜੀ ਆਏ।
ਬਾਬੇ ਮਗਰ ਇੱਕ ਭੂਤ ਪੈ ਗਈ, ਬਾਬੇ ਦਾ ਖੋ ਕੇ ਸੰਖ ਲੈ ਗਈ।
ਬਾਬੇ ਮਗਰ ਇੱਕ ਭੂਤ ਪੈ ਗਈ, ਬਾਬੇ ਦਾ ਖੋ ਕੇ ਸੰਖ ਲੈ ਗਈ।
ਬਾਬੇ ਦੇ ਮਗਰ ਇੱਕ ਭੂਤ ਪੈ ਗਈ, ਬਾਬੇ ਦਾ ਖੋ ਕੇ ਸੰਖ ਲੈ ਗਈ।
ਬਾਬੇ ਮਗਰ।
ਬਾਬਾ ਜੀ ਫੁਰ ਕਿਉਂ ਕਰਦੇ ਆ?
ਇਹ ਭਗਤਾ ਲੋਕਾਂ ਨੂੰ ਬੇਵਕੂਫ ਜਾਂ ਲੋਕਾਂ ਨੂੰ ਉੱਲੂ ਬਣਾਈਦਾ, ਠੀਕ ਹੈ ਨਾ, ਤਾਂ ਕਿ ਲੋਕਾਂ ਨੂੰ ਐਂ ਲੱਗੇ ਵੀ ਬਾਬੇ ਦੀ ਜਿਹੜੀ ਲਿਵ ਹੈ ਇਹ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ, ਠੀਕ ਹੈ। ਜਾਂ ਖੜ ਜਾ ਤੂੰ, ਖੜ ਜਾ, ਖੜ ਜਾ ਜਾ ਕੇ ਆਪਣੀ ਜਗ੍ਹਾ ਤੇ, ਠੀਕ ਹੈ। ਆਹੋ, ਟੈਨਸ਼ਨ ਨਹੀਂ ਲੈਣੀ ਬਣਾਈ।
ਬਾਬਾ ਜੀ ਘਰੇ ਬਰਕਤ ਨਹੀਂ ਪੈਂਦੀ ਜੀ, ਕੰਮਕਾਰ ਬੰਦ ਹੋਇਆ ਪਿਆ ਜੀ।
ਉਹ ਕੋਈ ਨਹੀਂ ਬੱਚਾ, ਸਾਰੇ ਕੰਮ ਵਧੀਆ ਹੋਣਗੇ, ਸਾਰੇ ਕੰਮ ਸੈੱਟ ਹੋਣਗੇ। ਆ ਗਾਈਆਂ ਨੂੰ ਖਲ ਦੀ ਬੋਰੀ ਪਾ ਦੇ ਤੇ ਇਕਵੰਜਾ ਸੌ ਰੁਪਿਆ ਡੇਰੇ ਨੂੰ ਦਾਨ ਕਰ ਦੇ।
ਜੀ
ਮੈਂ ਕਹਿੰਦਾ ਬਹਿ ਜਾ ਬਹਿ ਜਾ ਹੋ ਜਾਣੀ ਹੈ, ਰੰਗ ਨਿਆਰੇ ਹੋ ਜਾਣੇ ਆ, ਚੱਕ ਲੋ ਚੱਕ ਲੋ ਹੋ ਜਾਣੀ ਹੈ, ਸਾਰੇ ਕੰਮ ਸੈੱਟ ਹੋ, ਤੇਰੇ ਸਾਰੇ ਕੰਮ ਸਿੱਧ ਹੋ ਜਾਣੇ ਆ। ਤੂੰ ਸਹੀ ਜਗ੍ਹਾ ਤੇ ਆ ਗਿਆ, ਅਸੀਂ ਰਾਜਸਥਾਨ ਦੇ ਵਿੱਚੋਂ ਆਏ ਤਪੱਸਿਆ ਕਰਕੇ, ਸਾਰਾ ਕੰਮ ਫਤਿਹ ਹੋ ਜਾਣਾ, ਬੇਫਿਕਰ ਹੋ ਗਏ ਆ, ਬਹਿ ਜਾ।
ਠੀਕ ਹੈ ਜੀ ਬਾਬਾ ਜੀ।
ਬਾਬਾ ਜੀ ਮਨ ਨਹੀਂ ਲੱਗਦਾ ਪੜ੍ਹਾਈ 'ਚ ਜੀ, ਕਿਤੇ ਹੋਰ ਵੀ ਨਹੀਂ ਜੀਅ ਲੱਗਦਾ ਜੀ।
ਦਸ ਕਿਲੋ ਦਾਖਾ ਪਾ ਦੇ ਗਾਈਆਂ ਨੂੰ ਤੇ ਪੰਜ ਕਿਲੋ ਕਾਜੂ ਪਾ ਦੇ, ਇੱਕੀ ਸੌ ਰੁਪਈਆ ਡੇਰੇ ਨੂੰ ਦਾਨ ਕਰ ਦੇ, ਬਹਿ ਜਾ ਬਹਿ ਜਾ ਹੋ ਜਾਣੀ ਹੈ, ਫਤਿਹ ਹੋ ਜਾਣੇ ਸਾਰੇ ਕੰਮ ਤੇਰੇ, ਸੈੱਟ ਹੋ ਜਾਣੇ ਸਾਰੇ, ਬੇਫਿਕਰ ਹੋ ਜਾ, ਚੱਕ ਦਿਆਂਗੇ ਫੱਟੇ, ਪਰਵਾਹ ਕਿਹੜੀ ਕਰਦਾ ਤੂੰ ਬੱਚਾ, ਚਿੰਤਾ ਨਾ ਕਰ, ਚਿੰਤਾ ਨਹੀਂ ਕਰਨੀ, ਨੋ ਚਿੰਤਾ, ਨੋ ਟੈਨਸ਼ਨ, ਤੂੰ ਸਹੀ ਜਗ੍ਹਾ ਤੇ ਆ ਗਿਆ, ਫੱਟੇ ਚੱਕ ਦਿਆਂਗੇ, ਬਹਿ ਜਾ।
ਚਲੋ ਠੀਕ ਹੈ ਬੱਚਿਓ, ਅਸੀਂ ਵੀ ਲੰਮਾ ਪੈਂਡਾ ਕਰਕੇ ਰਾਜਸਥਾਨ ਦੇ ਵਿੱਚੋਂ ਆਏ ਆਂ ਤੇ ਅਸੀਂ ਵੀ ਘੋਰੇ 'ਚ ਜਾ ਕੇ ਹੁਣ ਆਨੰਦ ਮਾਣਦੇ ਆਂ ਤੇ ਤੁਸੀਂ ਵੀ ਆਪਣੋ ਆਪਣੇ ਘਰਾਂ 'ਚ ਜਾਓ ਬੱਚਿਓ ਤੇ ਆਨੰਦ ਮਾਣੋ ਤੇ ਖੁਸ਼ ਰਹੋ ਬੱਚਿਓ। ਤੇ ਹੁਣ ਆਪਾਂ ਬਸ ਅਗਲੀ ਸੰਗਤ ਤੇ ਮਿਲਾਂਗੇ।
ਬਾਬੇ ਡੇਕਾਂ ਵਾਲੇ ਦੀ ਬਾਬੇ ਮੁੰਦਰਾਂ ਵਾਲੇ ਦੀ ਜੈ, ਬਾਬੇ ਖੰਬਰਦਾਸ ਦੀ ਜੈ, ਬਾਬੇ ਡੇਕਾਂ ਵਾਲੇ ਦੀ ਜੈ, ਬਾਬੇ ਡੇਕਾਂ ਵਾਲੇ ਦੀ ਜੈ, ਬਾਬੇ ਮੁੰਦਰਾਂ ਵਾਲੇ ਦੀ ਜੈ, ਬਾਬੇ ਖੰਬਰਦਾਸ ਦੀ ਜੈ, ਬਾਬੇ ਡੇਕਾਂ ਵਾਲੇ ਦੀ ਜੈ।
ਠੀਕ ਹੈ ਬੱਚਿਓ। ਉਹ ਬਾਬਾ ਕਿੰਨੀ ਕਮਾਇਆ ਹੋਊਗੀ ਇਕੱਠੀ? ਬਹਿ ਬਹਿ ਹੋ ਗਈ, ਫੁੱਲ ਹੋ ਗਈ ਸਾਰੀ। ਤੇਰਾ ਐ ਕਰੀ ਹੁਣ ਜਨਤਾ ਨਾ ਪਤਾ ਲੱਗੇ, ਠੇਕੇ ਦੇ ਪਰਦੇ ਨਾਲ ਜਾ ਕੇ ਵਿਸਕੀ ਦੀ ਬੋਤਲ ਲੈ ਆ, ਝੋਲੇ 'ਚ ਪਾ ਕੇ ਲਿਆਈ, ਆ ਲੋਕੇ ਸੇਠ ਤੋਂ ਖਾਰਾ ਸੋਡਾ ਫੜ ਲਿਆਈ ਹੈ, ਨਾਲ ਮੀਟ ਵੀ ਫੜ ਲਈ।
ਠੀਕ ਹੈ। ਦਾਰੂ ਵਾਲੀ ਗੱਲ ਤਾਂ ਠੀਕ ਹੈ ਬਾਬਾ ਜੀ, ਪਰ ਦਾਖਾਂ ਵਾਲਾ ਕੰਮ ਖਰਾਬ ਆ।
ਉਹ ਬੱਚਾ ਕੋਈ ਫਿਕਰ ਨਾ ਕਰ ਤੂੰ, ਦਾਖਾਂ ਪਸ਼ੂਆਂ ਨੇ ਖਾ ਲੀਆਂ ਤੇ ਪਸ਼ੂਆਂ ਦਾ ਦੁੱਧ ਤਾਂ ਆਪਾਂ ਹੀ ਪੀਣਾ ਹੈ।
ਹਾਂ, ਇਹ ਤਾਂ ਹੈ।
ਜ਼ਰੂਰ ਆਪਾਂ ਦੰਦ ਲਾਉਣੇ ਆ ਕਾਜੂ ਬਦਾਮ ਖਾ ਕੇ, ਦਾਖਾਂ ਦਾ ਦੁੱਧ ਪੀਵਾਂਗੇ, ਆਪਾਂ ਦੁੱਧ ਪੀਣਾ ਤੇ ਬਸ ਮਾਲਾ ਮਾਲ ਤਕੜੇ ਹੋ ਜਾਣਗੇ ਰਹਿੰਦੇ।
ਹਾਂ, ਇਹ ਤਾਂ ਠੀਕ ਹੈ।
ਠੀਕ ਹੈ, ਸਮਝਿਆ ਕਰ ਤੂੰ ਗੱਲ ਨੂੰ।
ਠੀਕ ਹੈ।
ਆ ਭੋਲੀ ਜਨਤਾ ਜਾ, ਜਿਹੜਾ ਤੈਨੂੰ ਮੈਂ ਕੰਮ ਆਖਿਆ ਉਹ ਕਰਕੇ ਆ ਪਹਿਲਾਂ, ਠੀਕ ਹੈ?
ਹਾਂ, ਬਸ ਠੀਕ ਹੈ। ਹਾਂ, ਚੱਲ ਕਰਿਆ।